ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਖੁੰਡ ਚਰਚਾ ਚ ਲੈ ਕੇ ਆਏ ਹਾਂ ਸਾਡੇ ਜ਼ੀਰਕਪੁਰ ਦੀ ਜਾਨੀ ਮਾਨੀ ਸ਼ਖਸੀਅਤ, ਜਿਹੜੀ ਕਿ ਕਿਸੇ ਪਛਾਣ ਦੀ ਮੁਹਤਾਜ ਨਹੀਂ। ਸਾਡੇ ਨਾਲ ਹੈ ਸਮਾਜ ਸੇਵੀ ਸੋਨੂੰ ਸੇਠੀ ਜੀ। ਸਵਾਗਤ ਹੈ ਜੀ ਤੁਹਾਡਾ PB 70 ਜੀ ਖੁੰਡ ਚਰਚਾ 'ਚ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਸਮਾਜ ਸੇਵਾ ਦੀ, ਕਿਉਂਕਿ ਤੁਸੀਂ ਸਮਾਜ ਸੇਵਾ ਕਰਦੇ ਹੋ, ਆਪਣੇ ਪੂਰੇ ਜ਼ਿਲ੍ਹੇ ਤੱਕ ਹੈ, ਪੂਰੇ ਪੰਜਾਬ 'ਚ ਤੁਹਾਡਾ ਨਾਂ ਹੈ ਵਧੀਆ, ਜਿਹੜੇ ਸਮਾਜ ਸੇਵੀਆਂ 'ਚ ਤੁਹਾਡਾ ਨਾਮ ਆਉਂਦਾ। ਸਭ ਤੋਂ ਪਹਿਲਾਂ ਗੱਲ ਕਰਾਂਗੇ ਸਮਾਜ ਸੇਵੀਆਂ ਨੂੰ ਜਿਹੜੀਆਂ ਮੁਸ਼ਕਲਾਂ ਪੇਸ਼ ਆਉਂਦੀਆਂ ਕਿਉਂਕਿ ਮੁਸ਼ਕਲ ਜਿਹੜੀ ਹੈ ਉਹ ਉਹੀ ਉਭਾਰਦੀ ਹੈ ਇੱਕ ਬੰਦੇ ਨੂੰ।
ਜੀ,
ਤੁਹਾਨੂੰ ਕਿਆ ਕਿਆ ਮੁਸ਼ਕਲ ਆਈਆਂ ਜਦੋਂ ਤੁਸੀਂ ਸਮਾਜ ਸੇਵਾ 'ਚ ਲੱਗੇ ਆ? ਕੋਈ ਰਾਜਨੀਤਿਕ ਮੁਸ਼ਕਲ ਹੋਵੇ, ਕੋਈ ਸਮਾਜਿਕ ਮੁਸ਼ਕਲ ਹੋਵੇ, ਕਿਸ ਤਰ੍ਹਾਂ ਦੀ ਮੁਸ਼ਕਲ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ?
ਦੇਖੋ ਜੀ, ਮੁਸ਼ਕਲਾਂ ਦੀ ਗੱਲ ਤੇ ਇਹ ਹੈ ਕਿ ਤੁਸੀਂ ਕੋਈ ਵੀ ਕੰਮ ਕਰ ਲਓ, ਕੁਛ ਵੀ, ਕੋਈ ਭਾਵੇਂ ਸਮਾਜ ਸੇਵਾ ਕਰ ਲਓ, ਭਾਵੇਂ ਧੰਦਾ ਕਰ ਲਓ, ਭਾਵੇਂ ਕੋਈ ਵਪਾਰ ਕਰ ਲਓ, ਮੁਸ਼ਕਲਾਂ ਤੇ ਖੈਰ ਹਰ ਪੈਰ ਤੇ ਤੁਹਾਨੂੰ ਆਉਣਗੀਆਂ ਹੀ ਆਉਣਗੀਆਂ। ਬਾਕੀ ਜੇ ਕਿਤੇ ਬੰਦਾ ਆਪਣਾ ਮਨ ਢਿੱਲੀ ਕਰਕੇ ਬਹਿ ਜਾਵੇ ਕਿ ਯਾਰ ਇਹ ਤਾਂ ਕੰਮ ਬਹੁਤ ਔਖਾ ਹੈ ਤੇ ਮੇਰੇ ਕੋਲ ਹੋਣਾ ਨਹੀਂ ਗਾ, ਉਹ ਤੇ ਫਿਰ ਉਸ ਵਿੱਚ ਤੇ ਫਿਰ ਨਿਰਾਸ਼ਾ ਹੀ ਹੁੰਦੀ ਹੈ। ਸੋ ਬੜੀਆਂ ਮੁਸ਼ਕਲਾਂ ਆਉਂਦੀਆਂ ਨੇ ਜੀ ਸਾਨੂੰ ਵੀ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ। ਕਈ ਵਾਰੀ ਹੁਣ ਸਾਡੀਆਂ ਐਂਬੂਲੈਂਸਾਂ ਚੱਲਦੀਆਂ ਨੇ ਸ਼ਹਿਰ ਦੇ ਵਿੱਚ, ਔਰ ਤਿੰਨ ਫ੍ਰੀ ਐਂਬੂਲੈਂਸਾਂ ਨੇ। ਕਈ ਵਾਰੀ ਕੋਈ ਗੱਡੀ ਕਿਤੇ ਆਪਣਾ ਗਈ ਹੁੰਦੀ ਹੈ ਤੇ ਐਮਰਜੈਂਸੀ ਕਿਸੇ ਬੰਦੇ ਕੋਲ ਨਹੀਂ ਪਹੁੰਚ ਸਕਦੀ ਉਹ, ਤਾਂ ਫਿਰ ਉਹਨਾਂ ਬੰਦੇ ਦੀਆਂ ਸਾਨੂੰ ਗੱਲਾਂ ਵੀ ਸੁਣਨੀਆਂ ਪੈਂਦੀਆਂ ਨੇ, ਤੁਸੀਂ ਜੀ ਆਹ ਤਿੰਨ ਤਿੰਨ ਐਂਬੂਲੈਂਸਾਂ ਪਾਈਆਂ ਹੋਈਆਂ ਨੇ, ਤੁਹਾਡੀ ਗੱਡੀ ਨਹੀਂ ਟਾਈਮ ਤੇ ਪਹੁੰਚੀ ਹੈਗੀ। ਸੋ ਫਿਰ ਵੀ ਇੱਕ ਅਸੀਂ ਨਿਸ਼ਚੈ ਕੀਤਾ ਹੋਇਆ ਕਿ ਜ਼ਿੰਦਗੀ ਅਸੀਂ ਆਪਣੀ ਸਮਾਜ ਸੇਵਾ ਨੂੰ ਹੀ ਡੈਡੀਕੇਟ ਕੀਤੀ ਹੋਈ ਹੈ ਔਰ ਇਸੇ ਤਰੀਕੇ ਨਾਲ ਹੀ ਇਹ ਚੱਲਣੀ ਹੈ। ਬਾਕੀ ਜਦੋਂ ਲੋਕਾਂ ਦਾ ਪਿਆਰ ਮਿਲਦਾ ਆ, ਜਦੋਂ ਕੋਈ ਸਾਨੂੰ ਕੋਈ ਇਸ ਤਰ੍ਹਾਂ ਦਾ ਬੰਦਾ ਮਿਲ ਜਾਂਦਾ ਜਿਹੜਾ ਕਹਿੰਦਾ ਕਿ ਭਾਜੀ ਤੁਸੀਂ, ਮੇਰਾ ਐਕਸੀਡੈਂਟ ਹੋ ਗਿਆ ਸੀਗਾ ਤੇ ਤੁਸੀਂ ਮੈਨੂੰ ਚੱਕ ਕੇ ਲੈ ਕੇ ਗਏ ਸੀਗੇ ਉਸ ਵਕਤ ਹਸਪੀਟਲ ਦੇ ਵਿੱਚ, ਤੁਹਾਡੇ ਕਰਕੇ ਸਾਡੀ ਜਾਨ ਬਚ ਗਈ, ਤਾਂ ਜਦੋਂ ਬੰਦਾ ਜੱਫੀ ਪਾ ਲੈਂਦਾ ਤਾਂ ਜੀ ਫਿਰ ਲੂੰ ਕੰਡੇ ਵੀ ਖੜ੍ਹੇ ਹੋ ਜਾਂਦੇ ਨੇ, ਕਿਉਂਕਿ ਦੁਆਵਾਂ ਦੇ ਵਿੱਚ ਬਹੁਤ ਜਾਨ ਹੁੰਦੀ ਹੈ। ਸੋ ਦੁਆਵਾਂ ਸਦਕਾ ਹੀ ਅਸੀਂ ਐਡੇ ਚੰਗੇ ਚੰਗੇ ਕੰਮ ਕਰੀ ਜਾ ਰਹੇ ਹਾਂ ਔਰ ਤੁਹਾਡੇ ਵਰਗੇ ਲੋਕਾਂ ਦਾ ਪਿਆਰ ਹੈ ਜੀ। PB 70 ਜੋ ਕਿ ਇਸ ਚੈਨਲ ਦਾ ਨਾਮ ਹੈ, ਮੋਹਾਲੀ ਜ਼ਿਲ੍ਹੇ ਦਾ ਇਹ ਨੰਬਰ ਹੈਗਾ ਆ। ਸੋ ਜਿੰਨੇ ਵੀ ਸਾਨੂੰ ਸੱਜਣ ਦੇਖ ਰਹੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਮੈਨੂੰ ਦੇਖ ਰਹੇ ਹੋ ਔਰ ਸਾਡੀਆਂ ਗੱਲਾਂ ਸੁਣ ਰਹੇ ਹੋ।
ਤੇ ਸਭ ਤੋਂ ਜ਼ਿਆਦਾ ਤੁਹਾਨੂੰ ਕਦੇ ਮੁਸ਼ਕਲ ਦਾ ਸਾਹਮਣਾ ਕਰਿਆ, ਤੁਹਾਨੂੰ ਲੱਗਿਆ ਹੋਵੇ ਕਿ ਵੀ ਯਾਰ ਮੈਂ ਗਲਤੀ ਕਰ ਲਈ ਆ ਸਮਾਜ ਸੇਵਾ ਦਾ ਫੀਲਡ ਫੜ ਕੇ, ਕਿ ਯਾਰ ਅੱਜ ਤਾਂ ਬੜਾ ਮੁਸ਼ਕਲ ਟਾਈਮ ਆ ਗਿਆ, ਤੇ ਤੁਹਾਡੇ ਸਾਥ ਵੀ ਕੋਈ ਨਾ ਖੜਿਆ ਹੋਵੇ ਉਸ ਟਾਈਮ।
ਜੀ।
ਕਈ ਵਾਰੀ ਆਉਂਦਾ ਆਪਣੇ ਟਾਈਮ, ਆਪਾਂ ਸਮਾਜ ਦੀ ਸੇਵਾ ਕਰਦੇ ਹਾਂ, ਲੋਕਾਂ ਦੀ ਸੇਵਾ ਕਰਦੇ ਹਾਂ, ਹਜ਼ਾਰਾਂ ਲੋਕਾਂ ਦੀ ਸੇਵਾ ਕਰਦੇ ਹਾਂ, ਪਰ ਇੱਕ ਇਹੋ ਜਿਹਾ ਟਾਈਮ ਆਉਂਦਾ ਕਿ ਤੁਸੀਂ ਸੇਵਾ ਵੀ ਕਰਦੇ, ਤੁਹਾਡੇ ਨਾਲ ਵੀ ਕੋਈ ਨਹੀਂ ਖੜਾ ਹੁੰਦਾ।
ਹਾਂ, ਹਾਂ।
ਉਸ ਟਾਈਮ ਬੰਦੇ ਨੂੰ ਬੜਾ ਦੁੱਖ ਹੁੰਦਾ ਵੀ ਯਾਰ ਮੈਂ ਗਲਤ ਫੀਲਡ ਚੁਣ ਲਿਆ।
ਹਾਂ।
ਤੁਹਾਨੂੰ ਵੀ ਕਦੇ ਇਹੋ ਜਿਹੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਹੋਵੇ?
ਆਈ ਹੈ ਜੀ, ਸਾਡੀ ਇੱਕ ਵਾਰੀ ਐਂਬੂਲੈਂਸ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ ਲੁਧਿਆਣੇ ਦੇ ਕੋਲ। ਸਾਨੂੰ ਇੱਕ ਪੇਸ਼ੈਂਟ ਦਾ ਫੋਨ ਆਇਆ ਸੀਗਾ, ਮਾਤਾ ਜੀ ਸੀਗੇ, ਉਹਨਾਂ ਨੂੰ ਛੱਡਣਾ ਸੀ ਲੁਧਿਆਣੇ। ਤੇ ਵੈਸੇ ਅਸੀਂ ਗੱਡੀ ਆਪਣੀ ਬਾਹਰ ਭੇਜਦੇ ਨਹੀਂ ਸੀਗੇ, ਪਰ ਉਹ ਵਿਚਾਰੇ ਮਾਤਾ ਜੀ ਕਹਿਣ ਲੱਗ ਗਏ ਜੀ, ਤੁਸੀਂ ਵੀ ਪੁੱਤ, ਮੈਂ ਤੇਰਾ ਬੜਾ ਨਾਮ ਸੁਣਿਆ, ਤੂੰ ਆਪਣੀ ਗੱਡੀ ਭੇਜ ਦੇ, ਵੀ ਮੈਂ ਲਾਚਾਰ ਹਾਂ, ਵੀ ਸਾਡੇ ਕੋਲ ਇੰਨਾ ਕਿਰਾਇਆ ਵੀ ਨਹੀਂ ਹੈਗਾ। ਸੋ ਉਹਨਾਂ ਨੇ ਫਿਰ ਸਾਡੀ ਗੱਡੀ ਪੈਟਰੋਲ ਪਵਾਤਾ ਸੀਗਾ ਜੀ। ਤੇ ਦੇਖੋ, ਜਿਵੇਂ ਕਿਸੇ ਬੰਦੇ ਦੀ ਮੌਤ ਆਣੀ ਹੁੰਦੀ ਆ, ਸਾਡਾ ਡਰਾਈਵਰ ਹੈ ਰਾਣਾ, ਉਹ ਆਪਣੇ ਕਿਸੇ ਗੁਆਂਢੀ ਨੂੰ ਗੱਡੀ ਬਿਠਾ ਕੇ ਨਾਲ ਲੈ ਗਿਆ ਮਰੀਜ਼ ਨੂੰ ਛੱਡਣ ਵਾਸਤੇ। ਤੇ ਅੱਗੇ ਖਰੜ ਦੇ ਕੋਲ ਜਾ ਕੇ ਆਹਮਣੇ ਸਾਹਮਣੇ ਉਹਨਾਂ ਦੀ ਟੱਕਰ ਹੋਈ ਕਿਸੇ ਟਰੱਕ ਵਾਲੇ ਦੇ ਨਾਲ। ਤੇ ਉਹ ਟਰੱਕ ਵਾਲੇ ਦੇ ਨਾਲ ਜਿਹੜਾ ਮੁੰਡਾ ਨਾਲ ਬੈਠਾ ਸੀਗਾ, ਉਹਦਾ ਦੋਸਤ ਸੀਗਾ ਡਰਾਈਵਰ ਦਾ, ਉਹਦਾ ਨਾਮ ਸੀ ਅਵਤਾਰ। ਤੇ ਉਹ ਗੱਡੀ ਸਿੱਧੀ ਵਿੱਚ ਜਾ ਕੇ ਵੱਜੀ ਉਹਦੇ, ਤੇ ਉਹ ਬੰਦਾ ਆਪਣਾ ਉੱਥੇ ਮੌਕੇ ਤੇ ਹੀ ਉਸ ਬੰਦੇ ਦੀ ਡੈਥ ਹੋ ਗਈ। ਉਸ ਤੋਂ ਬਾਅਦ ਦੇ ਵਿੱਚੋਂ ਦੀ ਮੈਂ ਐਂਬੂਲੈਂਸ ਦਾ ਮਾਲਕ ਸੀਗਾ, ਐਂਬੂਲੈਂਸ ਮੇਰੇ ਨਾਮ ਸੀ, ਮੈਨੂੰ ਤਰੀਕਾਂ ਭੁਗਤਣੀਆਂ ਪਈਆਂ ਉੱਥੇ ਆਪਣਾ ਜਾ ਕੇ। ਉਸ ਵਕਤ ਇੱਕ ਵਾਰੀ ਮੇਰਾ ਮਨ ਡੋਲ ਗਿਆ ਸੀਗਾ। ਇਸ ਤਰੀਕੇ ਦੇ ਨਾਲ ਅਸੀਂ ਕਈ ਤਰੀਕਾਂ ਭੁਗਤੀਆਂ ਨੇ ਹੋਰ ਵੀ। ਇੱਕ ਵਾਰੀ ਇੱਥੇ ਜ਼ੀਰਕਪੁਰ ਐਕਸੀਡੈਂਟ ਹੋ ਗਿਆ ਸੀਗਾ ਤੇ ਇੱਕ ਟਰੱਕ ਵਾਲੇ ਦੇ ਪਿੱਛੋਂ ਦੀ ਇੱਕ ਜੈਲੋ ਗੱਡੀ ਦੀ ਟੱਕਰ ਹੋਈ ਸੀਗੀ। ਉਹ ਵੈਸ਼ਨੋ ਦੇਵੀ ਤੋਂ ਆ ਰਹੇ ਸੀਗੇ ਤੇ ਉਹ ਡਰਾਈਵਰ ਆ ਗਿਆ ਸੀ ਨੀਂਦ ਦੇ ਵਿੱਚ, ਸਵੇਰੇ ਸਵੇਰੇ 6 ਵਜੇ ਦੀ ਗੱਲ ਹੈ, ਤੇ ਸਰੀਏ ਉਹਨਾਂ ਦੇ ਅੰਦਰ ਹੀ ਵੜ ਗਏ ਸੀ। ਤੇ ਉਸ ਤੋਂ ਬਾਅਦ ਚੋਂ ਦੀ ਤੇ ਪੁਲਿਸ ਨੇ ਮੈਨੂੰ ਚਸ਼ਮਦੀਦ ਆਪਣਾ ਉਹਦਾ ਗਵਾਹ ਬਣਾਇਆ ਔਰ ਮੇਰੀ ਸ਼ਿਕਾਇਤ ਦੇ ਉੱਤੇ ਉਹ ਟਰੱਕ ਵਾਲੇ ਉੱਤੇ ਪਰਚਾ ਦਰਜ ਹੋਇਆ ਔਰ ਮੈਂ ਘੱਟ ਤੋਂ ਘੱਟ ਵੀ 25, 30 ਤਰੀਕਾਂ ਭੁਗਤੀਆਂ। ਤੇ ਉਸ ਤੋਂ ਬਾਅਦ ਦੇ ਵਿੱਚੋਂ ਦੀ ਜਦੋਂ ਉਹਨਾਂ ਦੀ ਵਾਈਫ ਨੂੰ, ਜਿਹਨਾਂ ਦੀ ਡੈਥ ਹੋਈ ਸੀ, ਉਹਨਾਂ ਨੂੰ ਕਲੇਮ ਮਿਲਿਆ ਤੇ ਮਨ ਨੂੰ ਬੜੀ ਸ਼ਾਂਤੀ ਮਿਲੀ। ਸੋ ਇਹ ਝਮੇਲੇ ਤਾਂ ਜੀ ਜ਼ਿੰਦਗੀ ਦੇ ਵਿੱਚ ਚੱਲਦੇ ਹੀ ਰਹਿੰਦੇ। ਜੇ ਹੁਣ ਅਸੀਂ ਇਹ ਸੋਚੀਏ ਨਾ ਅਸੀਂ ਕੁਝ ਲੈਣਾ, ਨਾ ਅਸੀਂ ਕੁਝ ਦੇਣਾ, ਅਸੀਂ ਖਾਮਖਾਹ ਦੀਆਂ ਤਰੀਕਾਂ ਭੁਗਤ ਰਹੇ ਹਾਂ, ਤੇ ਇਹਨੂੰ ਫਿਰ ਸੰਘਰਸ਼ ਕਹਿੰਦੇ ਨੇ ਜੀ, ਇਸੇ ਨੂੰ ਸਟਰਗਲ ਕਹਿੰਦੇ ਨੇ।
ਸੇਠੀ, ਤੁਹਾਨੂੰ ਲੱਗਦਾ ਜਿੱਦਾਂ ਹੁਣ ਤੁਸੀਂ ਕਿਹਾ ਕਿ ਮੈਂ ਇੱਕ ਚਸ਼ਮਦੀਦ ਗਵਾਹ ਸੀ, ਨਾਲ ਤੁਸੀਂ ਲੋਕਾਂ ਦੀ ਮਦਦ ਕੀਤੀ, ਇੱਕ ਦੂਜਾ ਤੁਹਾਨੂੰ ਤਰੀਕਾਂ ਤੇ ਵੀ ਜਾਣਾ ਪਿਆ, ਫੀਲ ਹੁੰਦਾ ਵੀ ਯਾਰ ਮੁਜਰਮ ਮੈਂ ਹੀ ਆ। ਇਹ ਤੁਹਾਨੂੰ ਲੱਗਦਾ ਕਾਨੂੰਨ ਕੁਝ ਆਪਣੇ ਦੇਸ਼ ਦੇ ਚੇਂਜ ਹੋਣੇ ਚਾਹੀਦੇ ਆ ਕਿ ਜਿਹੜਾ ਬੰਦਾ ਕਿਸੇ ਨੂੰ ਲੈ ਕੇ ਜਾਵੇ, ਉਹਨੂੰ ਤਰੀਕ ਨਾ ਭੁਗਤਣੀ ਪਵੇ, ਇੱਕ ਤਰੀਕ ਤੇ ਆਪਣਾ ਬੁਲਾਇਆ, ਤੁਹਾਡੀ ਸਟੇਟਮੈਂਟ ਲਈ ਤੇ that's all?
ਦੇਖੋ ਜੀ, ਸਿਸਟਮ ਤੇ ਸਾਡੇ ਦੇਸ਼ ਦਾ ਐਡਾ ਮਾੜਾ ਆ ਕਿ ਤੁਸੀਂ ਕਿਹੜੇ ਕਿਹੜੇ ਮੁੱਦੇ ਉੱਤੇ ਕੀ ਕੀ ਬਿਆਨ ਕਰੀਏ। ਹੁਣ ਸਭ ਤੋਂ ਵੱਡਾ ਤਾਂ ਤੁਸੀਂ ਇਹ ਦੇਖ ਲਓ ਜੀ, 108 ਨੰਬਰ ਐਂਬੂਲੈਂਸ ਵਾਲੇ ਕਿਸੇ ਡੈੱਡ ਬੋਡੀ ਨੂੰ ਚੁੱਕਦੇ ਹੀ ਨਹੀਂ ਹੈਗੇ। ਉਹ ਤਾਂ ਇਹ ਕਹਿੰਦੇ ਨੇ ਜੀ ਬੰਦਾ ਮਰ ਗਿਆ, ਅਸੀਂ ਨਹੀਂ ਚੱਕਦੇ ਹੈਗੇ। ਤੇ ਇੱਕ ਸੋਚਣ ਵਾਲੀ ਗੱਲ ਹੈ ਜੀ, ਮੰਨ ਲਓ ਕੋਈ ਰੋਡ ਦੇ ਉੱਪਰ ਐਕਸੀਡੈਂਟ ਹੋ ਗਿਆ, ਕੋਈ ਬੰਦਾ ਖੂਨੋ ਖੂਨ ਲੱਥ-ਪੱਥ ਹੋਇਆ ਪਿਆ, ਬੰਦਾ ਬੇਹੋਸ਼ ਹੈ, ਡਰਾਈਵਰ ਉਸ ਬੰਦੇ ਨੂੰ ਕਿਵੇਂ ਡਿਕਲੇਅਰ ਕਰ ਸਕਦਾ ਹੈ ਕਿ ਇਹ ਬੰਦਾ ਮਰ ਗਿਆ ਜਾਂ ਜਿਉਂਦਾ ਹੈ? ਉਹਨਾਂ ਨਾਲ ਕਿਹੜਾ ਡਾਕਟਰ ਹੁੰਦਾ ਬਈ? 108 ਨੰਬਰ ਐਂਬੂਲੈਂਸ, ਕਈ ਵਾਰੀ ਸਾਡੀ ਉਹਨਾਂ ਨਾਲ ਲੜਾਈ ਹੋਈ ਹੈ, ਕਈ ਵਾਰੀ ਅਸੀਂ ਉਹਨਾਂ ਦੀਆਂ ਵੀਡੀਓ ਬਣਾ ਬਣਾ ਕੇ ਇਸ ਮੁੱਦੇ ਉੱਤੇ ਹਾਏ ਤੌਬਾ ਕੀਤੀ ਹੈ, ਪਰ ਨਿਚੋੜ ਉਹੀ ਜ਼ੀਰੋ ਹੈ। ਸਵੇਰੇ ਹੁਣ ਲੈ ਇੱਥੇ ਕੋਈ ਬੰਦਾ ਮਰ ਜਾਵੇ ਜੀ, 108 ਨੰਬਰ ਐਂਬੂਲੈਂਸ ਨੂੰ ਫੋਨ ਮਾਰੋ, ਉਹ ਕਦੇ ਨਹੀਂ ਚੱਕਣਗੇ। ਉਹ ਖੜੇ ਹੋ ਕੇ ਤਮਾਸ਼ਾ ਦੇਖੀ ਜਾਣਗੇ, ਲੋਕੀ ਆ ਰਹੇ ਆ, ਜਾ ਰਹੇ ਆ, ਰਾਹਗੀਰ ਦੇਖ ਰਹੇ ਨੇ। ਇਹਦੇ ਵਿੱਚ ਫਿਰ ਜਿਹੜਾ ਸਾਡਾ ਦੇਸ਼ ਦਾ ਕਾਨੂੰਨ ਹੈ, ਉਹਦੇ ਉੱਤੇ ਫਿਰ ਉਂਗਲੀ ਉੱਠਦੀ ਹੈ ਕਿ ਅੱਜ ਇਹਨਾਂ ਨੇ ਇਹ ਵਾਲਾ ਆਪਣਾ ਕਾਨੂੰਨ ਬਣਾਇਆ ਕਿ ਡੈੱਡ ਬੋਡੀ ਨੂੰ ਨਹੀਂ ਚੱਕਣਗੇ, ਸਿਰਫ ਐਕਸੀਡੈਂਟ ਕੇਸ ਦੇ ਵਿੱਚ ਹੀ ਚੱਕਣਗੇ। ਐਕਸੀਡੈਂਟ ਕੇਸ ਦੇ ਵਿੱਚ ਤਾਂ ਚਲੋ ਕੋਈ ਵੀ ਹੁੰਦਾ, ਆਪਣਾ ਰਾਹਗੀਰ ਹੁੰਦਾ ਹੈ, ਕਿਸੇ ਮਾੜੀ ਮੋਟੀ ਸੱਟ ਸੁੱਟ ਵੱਜ ਜਾਵੇ, ਬੰਦਾ ਉਹਨੂੰ ਚੱਕ ਕੇ ਲੈ ਵੀ ਜਾਂਦਾ ਹੈ। ਪਰ ਇਸ ਤਰ੍ਹਾਂ ਦੇ ਸਿਸਟਮ ਆਪਣਾ ਬਿਲਕੁਲ ਚੇਂਜ ਹੋਣੇ ਚਾਹੀਦੇ ਨੇ, ਮੈਂ ਤਾਂ ਇਹੀ ਕਹਿੰਦਾ।
ਸੇਠੀ ਜੀ, ਮੈਂ ਤੁਹਾਨੂੰ ਅਗਲਾ ਸਵਾਲ ਕਰਨ ਲੱਗਾ ਕਿ ਤੁਹਾਡੀ ਜਿਹੜੀ ਜ਼ਿੰਦਗੀ ਆ, ਬੜੀ ਸੰਘਰਸ਼ਪੂਰਨ ਰਹੀ ਆ। ਮੈਂ ਦੇਖਿਆ ਤੁਹਾਨੂੰ, ਕਿਉਂਕਿ ਮੈਂ ਵੀ ਜ਼ੀਰਕਪੁਰ ਦਾ ਜੰਮਪਲ ਆਇਆ, ਤੁਸੀਂ ਇੱਕ ਨੀਚੇ ਤੋਂ ਉੱਠ ਕੇ ਬਹੁਤ ਉੱਪਰ ਤੱਕ ਗਏ, ਅੱਜ ਤੁਹਾਡਾ ਨਾਮ ਹੈ। ਤੇ ਪ੍ਰੇਰਣਾ ਤੁਹਾਨੂੰ ਕਿੱਥੋਂ ਮਿਲੀ ਇਸ ਚੀਜ਼ ਦੀ ਕਿ ਲੋਕਾਂ ਦੀ ਸੇਵਾ ਇੱਦਾਂ ਕਰਿਆ ਜਾਵੇ?
ਪ੍ਰੇਰਨਾ ਤਾਂ ਜੀ ਦੇਖੋ, ਜਦੋਂ ਕਿਸੇ ਬੰਦੇ ਨੂੰ ਕੋਈ ਝਟਕਾ ਲੱਗਦਾ ਹੁੰਦਾ ਆ ਜਾਂ ਉਹਦੇ ਅੱਖਾਂ ਸਾਹਮਣੇ ਕੋਈ ਐਸੀ ਘਟਨਾ ਵਾਪਰ ਜਾਂਦੀ ਆ, ਤਾਂ ਬੰਦੇ ਨੂੰ ਪ੍ਰੇਰਨਾ ਉੱਥੇ ਮਿਲਦੀ ਹੈ। ਬਾਕੀ ਪ੍ਰੇਰਨਾ ਦਾ ਕੋਈ ਟਾਈਮ ਨਹੀਂ ਹੁੰਦਾ ਹੈਗਾ, ਕੋਈ ਸਮਾਂ ਨਹੀਂ ਹੁੰਦਾ। ਕਿਸੇ ਬੰਦੇ ਨੂੰ ਕੋਈ ਚੀਜ਼ ਰੱਬ ਜਾਣੇ ਕਿਤੋਂ ਉਹ ਵਾਲਾ ਬੰਦਾ ਸਿੱਖ ਜਾਵੇ, ਇਹਦਾ ਕੁਝ ਨਹੀਂ ਪਤਾ ਹੈਗਾ। ਮੈਂ ਇੱਕ ਵਾਰੀ ਆਪਣੇ ਢਾਬੇ ਦੇ ਬਾਹਰ ਕਿਤੇ ਝਾੜੂ ਮਾਰ ਰਿਹਾ ਸੀਗਾ ਜੀ, ਤੇ ਮੇਰੇ ਸਾਹਮਣੇ ਇੱਕ ਐਕਸੀਡੈਂਟ ਹੋਇਆ ਸੀਗਾ। ਦੋ ਲੜਕੇ ਸੀ ਮੋਟਰਸਾਈਕਲ ਦੇ ਉੱਤੇ ਤੇ ਦੋਨਾਂ ਨੇ ਹੈਲਮਟ ਪਾਏ ਹੋਏ ਸੀਗੇ। ਇੱਕ ਟਰੱਕ ਵਾਲੇ ਨੇ ਕੁਚਲਤਾ ਸੀ ਉਹਨਾਂ ਨੂੰ। ਉਹ ਵਿਚਾਰੇ ਤੜਫ ਰਹੇ ਸੀ ਮੱਛੀ ਦੀ ਤਰ੍ਹਾਂ, ਔਰ ਮੈਂ ਲੋਕਾਂ ਅੱਗੇ ਇੱਕ ਜਿਵੇਂ ਇੱਕ ਜ਼ਿੰਦਗੀ ਦੀ ਇੱਕ ਤਰੀਕੇ ਨਾਲ ਭੀਖ ਮੰਗ ਰਹੇ ਸੀਗੇ ਵੀ ਸਾਨੂੰ ਕੋਈ ਯਾਰ ਕਿਸੇ ਤਰੀਕੇ ਬਚਾ ਲਓ ਤੇ ਸਾਨੂੰ ਹਸਪੀਟਲ ਲੈ ਜਾਓ। ਉਹ ਦੋਨਾਂ ਦੀਆਂ ਲੱਤਾਂ ਦੇ ਉੱਤੋਂ ਦੀ ਟਰੱਕ ਨਿਕਲ ਗਿਆ ਸੀ ਔਰ ਉਹਨਾਂ ਦੀਆਂ ਲੱਤਾਂ ਦਾ ਕਚੁੰਬੜ ਨਿਕਲ ਗਿਆ ਸੀਗਾ ਰੋਡ ਦੇ ਉੱਤੇ। ਔਰ ਸਵੇਰੇ ਸਵੇਰੇ 8 ਵਜੇ ਗੱਡੀਆਂ ਆ ਰਹੀਆਂ ਨੇ, ਜਾ ਰਹੀਆਂ ਨੇ, ਕਿਸੇ ਨੂੰ ਕੋਈ ਮਤਲਬ ਹੀ ਨਹੀਂ ਹੈ। ਤੇ ਮੇਰੇ ਕੋਲ ਉਸ ਵਕਤ ਇੱਕ ਟੁੱਟਾ ਜਿਹਾ ਸਕੂਟਰ ਹੁੰਦਾ ਸੀਗਾ ਜੀ, ਤੇ ਮੈਂ ਭੱਜ ਭੱਜ ਤੇ ਮੈਂ ਭੱਜਿਆ ਗਿਆ ਉਹਨਾਂ ਦੇ ਕੋਲ ਜਾ ਕੇ, ਤੇ ਮੈਂ ਲੋਕਾਂ ਦੀ ਮਿੰਨਤਾਂ ਕਰਨ ਲੱਗਾ ਵੀ ਇਹਨਾਂ ਨੂੰ ਯਾਰ ਕਿਸੇ ਤਰੀਕੇ ਹਸਪੀਟਲ ਲੈ ਜਾਓ, ਪਰ ਕੋਈ ਨਹੀਂ ਲੈ ਕੇ ਗਿਆ ਜੀ। ਔਰ ਮੇਰੇ ਸਾਹਮਣੇ ਉਹ ਦੋਨੋਂ ਲੜਕੇ 15 ਮਿੰਟ ਤੜਫਦੇ ਰਹੇ ਤੇ ਉਹ ਦੋਨੋਂ ਹੀ ਮਰ ਗਏ ਉਸ ਵਕਤ। ਔਰ ਮੇਰੇ ਮਨ ਨੂੰ ਇੰਨਾ ਝਟਕਾ ਲੱਗਿਆ ਸੀਗਾ, ਔਰ ਮੈਂ ਸੋਚਿਆ ਸੀ ਵੀ ਜੇ ਕਿਤੇ ਪਰਮਾਤਮਾ ਨੇ ਚਾਰ ਪੈਸੇ ਦਿੱਤੇ ਤਾਂ ਆਪਾਂ ਐਂਬੂਲੈਂਸ ਜ਼ਰੂਰ ਲਵਾਂਗੇ। ਸੋ ਇਸੇ ਤਰੀਕੇ ਨਾਲ ਹੀ ਮਾੜੇ ਮੋਟੇ ਪੈਸੇ ਪੂਸੇ ਇਕੱਠੇ ਕੀਤੇ ਜੀ ਫਿਰ ਮੈਂ, ਔਰ ਉਸ ਤੋਂ ਬਾਅਦ 'ਚੋਂ ਫਿਰ ਮੈਂ ਐਂਬੂਲੈਂਸ ਪਾਈ ਇੱਕ, ਤੇ ਉਸ ਤੋਂ ਬਾਅਦ ਦੇ ਵਿੱਚੋਂ ਦੀ ਜੀ ਫਿਰ ਮੈਂ ਢਾਬੇ ਢੂਬੇ ਵਾਲੇ ਪਾਸੇ ਧਿਆਨ ਆਪਣਾ ਘੱਟ ਦੇਣਾ ਸ਼ੁਰੂ ਕਰਤਾ ਸੀਗਾ, ਤੇ ਸਾਡੇ ਸੇਠੀ ਢਾਬੇ ਜ਼ੀਰਕਪੁਰ, ਤੇ ਉਸ ਤੋਂ ਬਾਅਦ 'ਚੋਂ ਫਿਰ ਮੈਂ ਸਮਾਜ ਸੇਵਾ ਦੇ ਕੰਮਾਂ 'ਚ ਹੀ ਪੈ ਗਿਆ। ਐਵੇਂ ਕਰਦੇ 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 ਸਾਡੇ ਕੋਲ ਤਿੰਨ ਐਂਬੂਲੈਂਸਾਂ ਹੋ ਗਈਆਂ ਸੀਗੀਆਂ, ਤੇ ਜਿਹਦੇ ਵਿੱਚੋਂ ਦੀ ਪਿੱਛੇ ਸਾਡੀਆਂ ਦੋ ਐਂਬੂਲੈਂਸਾਂ ਤਾਂ ਬਿਲਕੁਲ ਕੰਡਮ ਹੋ ਗਈਆਂ ਸੀਗੀਆਂ ਆਹ ਕਰੋਨਾ ਦੀ ਮਹਾਮਾਰੀ ਦੇ ਵਿੱਚ ਪਿਛਲੇ ਮਹੀਨੇ। ਤੇ ਇੱਕ ਐਂਬੂਲੈਂਸ ਵੀ ਸਾਡੀ ਰੱਬ ਦੇ ਸਹਾਰੇ ਚੱਲਦੀ ਸੀਗੀ, ਕੋਈ ਪਤਾ ਨਹੀਂ ਸੀ ਉਹਦਾ ਵੀ ਕਿੱਥੇ ਜਾ ਕੇ ਖੜ੍ਹੀ ਹੋ ਜਾਵੇ। ਸੋ ਮੇਰੇ ਯਾਰਾਂ ਦੋਸਤਾਂ ਨੇ ਕਿਹਾ ਵੀ ਤੂੰ ਨਾ ਇੱਕ ਸੋਸ਼ਲ ਮੀਡੀਆ ਉੱਤੇ ਕੋਈ ਵੀਡੀਓ ਪਾ ਵੀ ਜਿਹਦੇ ਵਿੱਚ ਆਪਾਂ ਅਪੀਲ ਕਰਦੇ ਹਾਂ ਵੀ ਲੋਕਾਂ ਨੂੰ ਜੇ ਸਾਨੂੰ ਕੋਈ ਸੱਜਣ ਐਂਬੂਲੈਂਸ ਦੇ ਦੇਵੇ। ਤੇ ਮੈਂ ਜੀ ਇੱਕ ਵੀਡੀਓ ਬਣਾ ਕੇ ਪਾਈ, ਔਰ ਮੇਰੀ ਫੈਨ ਫੋਲੋਇੰਗ ਬਹੁਤ ਅੱਛੀ ਹੈ। ਤੇ ਉਹ ਵੀਡੀਓ ਕਰਦੇ ਕਰਦੇ ਅਮਰੀਕਾ, USA, England ਤੱਕ ਪਹੁੰਚ ਗਈ। ਔਰ ਪਰਮਾਤਮਾ ਦੀ ਐਡੀ ਕਿਰਪਾ, ਜੇ ਤੁਸੀਂ ਚੰਗੇ ਕੰਮ ਕਰਦੇ ਹੋ ਤੇ ਦੁਨੀਆ ਵੀ ਤੁਹਾਨੂੰ ਸਹਾਰਾ ਲਾਉਣ ਵਾਸਤੇ ਅੱਗੇ ਆ ਜਾਂਦੀ ਹੈ। ਸੋ ਇਸੇ ਤਰੀਕੇ ਨਾਲ ਹੀ ਸਾਨੂੰ ਤਿੰਨ ਐਂਬੂਲੈਂਸਾਂ ਮਿਲੀਆਂ ਨੇ ਬਿਲਕੁਲ ਫ੍ਰੀ, ਜੋ ਕਿ ਇਸ ਵਕਤ ਜ਼ੀਰਕਪੁਰ, ਡੇਰਾਬੱਸੀ ਔਰ ਲਾਲੜੂ ਇਲਾਕੇ ਦੇ ਵਿੱਚ ਐਕਸੀਡੈਂਟ ਕੇਸ, ਡਿਲੀਵਰੀ ਕੇਸ, ਕੋਈ ਲਵਾਰਸ ਲਾਸ਼ਾਂ ਦੇ ਸੰਸਕਾਰ ਵਗੈਰਾ, ਇਹ ਅਸੀਂ ਸਾਰਾ ਕੁਝ ਬਿਲਕੁਲ ਫ੍ਰੀ ਕਰਦੇ ਹਾਂ।
ਸੇਠੀ, ਜਿੱਦਾਂ ਨਾ ਕਈ ਬੰਦੇ ਆ ਤੁਹਾਨੂੰ ਫੋਲੋ ਕਰਦੇ ਆ। ਜੀ। ਜ਼ੀਰਕਪੁਰ 'ਚ ਬਹੁਤ ਸਾਰੀਆਂ ਸਮੱਸਿਆਵਾਂ ਆਪਣੇ। ਤੇ ਤੁਹਾਨੂੰ ਇਹੋ ਜਿਹੀ ਕਿਹੜੀ ਸਮੱਸਿਆ ਲੱਗਦੀ ਹੈ ਜਿਹੜੀ ਕਿ ਲੋਕਾਂ ਨੂੰ ਉਸ ਮੁੱਦੇ ਤੇ ਇੱਕ ਹੋ ਕੇ ਖੜਨਾ ਚਾਹੀਦਾ ਤਾਂ ਕਿ ਆਪਣਾ ਜ਼ੀਰਕਪੁਰ ਆ ਜਿਹੜਾ ਵਧੀਆ ਬਣ ਸਕੇ? ਲੋਕ ਦੂਰ ਦੂਰ ਆਉਂਦੇ ਨੇ, ਗੇਟਵੇ ਆਫ ਚੰਡੀਗੜ੍ਹ ਕਿਹਾ ਜਾਂਦਾ ਆਪਣੇ ਜ਼ੀਰਕਪੁਰ ਨੂੰ। ਇਹੋ ਜਿਹਾ ਕੋਈ ਦੱਸੋ ਵੀ ਲੋਕ ਫੋਲੋ ਕਰਨਗੇ, ਹਾਂ, ਇੱਕ ਜ਼ੀਰਕਪੁਰ ਮਿਸਾਲ ਬਣ ਜੇ।
ਦੇਖੋ ਜੀ, ਮਿਸਾਲ ਦੇ ਨਾਂ ਤੇ ਤਾਂ ਵੈਸੇ ਤਾਂ ਜ਼ੀਰਕਪੁਰ ਸ਼ਹਿਰ ਨੇ ਬਹੁਤ ਤਰੱਕੀ ਕੀਤੀ ਹੈ ਔਰ ਮੇਰੇ ਖਿਆਲ ਦੇ ਵਿੱਚ ਇਹ ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਹੈ ਜਿੱਥੇ ਇੰਨੇ ਘੱਟ ਸਮੇਂ ਦੇ ਵਿੱਚ ਇੰਨੀ ਤਰੱਕੀ ਹੋਈ ਹੈ। ਨਹੀਂ ਕਿੱਥੇ ਸਾਡੇ ਜ਼ੀਰਕਪੁਰ ਸ਼ਹਿਰ ਨੂੰ ਰੇਤੇ ਬਜਰੀ ਦਾ ਸ਼ਹਿਰ ਕਿਹਾ ਜਾਂਦਾ ਸੀਗਾ। ਤੁਸੀਂ ਇਹ ਪੰਚਕੂਲਾ ਰੋਡ ਤੇ ਦੇਖਦੇ ਕਿੰਨੇ ਕ੍ਰੈਸ਼ਰ ਹੁੰਦੇ ਸੀਗੇ ਇੱਥੇ, ਮਿੱਟੀ ਓ ਮਿੱਟੀ, ਘੱਟਾ ਹੀ ਘੱਟਾ ਹੁੰਦਾ ਸੀਗਾ। ਔਰ ਅੱਜ ਹਰ ਪਾਸੇ ਫਾਈਵ ਸਟਾਰ ਹੋਟਲ ਬਣ ਗਏ ਨੇ, ਮੈਕਡੀ ਆ ਗਏ, ਬਰਗਰ ਆ ਗਏ, ਆਪਣਾ ਹੋਰ ਕਿੱਡੀਆਂ ਵੱਡੀਆਂ ਵੱਡੀਆਂ ਕੰਪਨੀਆਂ ਆ ਗਈਆਂ। ਉਸ ਤੋਂ ਬਾਅਦ ਦੇ ਵਿੱਚੋਂ ਦੀ ਏਅਰਪੋਰਟ ਖੁੱਲ੍ਹ ਜਾਣਾ ਹੈ ਜਦੋਂ ਹੁਣ, ਉਸ ਤੋਂ ਬਾਅਦ ਦੇ ਵਿੱਚੋਂ ਦੀ ਹੋਰ ਤੇਜ਼ੀ ਆਈ, ਯਾਨੀ ਕਿ ਇੱਕ ਤਰੀਕੇ ਦਾ ਗੁੜਗਾਵਾਂ ਹੀ ਲਗਾ ਲਈਏ ਅਸੀਂ ਜ਼ੀਰਕਪੁਰ ਸ਼ਹਿਰ ਨੂੰ, ਇੰਨੀ ਤਰੱਕੀ ਹੋਈ ਹੈ। ਜੇ ਸ਼ਹਿਰ ਦੇ ਵਿੱਚ ਤਰੱਕੀ ਹੋਈ ਹੈ ਤਾਂ ਸ਼ਹਿਰ ਦੇ ਵਿੱਚ ਘਪਲੇ ਵੀ ਬਹੁਤ ਜ਼ਿਆਦਾ ਹੋਏ ਨੇ। ਔਰ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਮੈਂ ਹਮੇਸ਼ਾ ਸੋਚਦਾ ਹੁੰਦਾ ਕਿ ਜਿਹੜਾ ਸਾਡਾ ਜ਼ੀਰਕਪੁਰ ਦਾ ਮੇਨ ਬੱਸ ਸਟੈਂਡ ਹੈ, ਉਹ ਦੇਖਿਆ ਜਾਵੇ ਤਾਂ ਜੀ ਉਹ ਇੱਕ ਜਿਉਂਦਾ ਹਾਥੀ ਹੀ ਹੈ। ਨਾ ਤਾਂ ਉੱਥੇ ਕੋਈ ਬੱਸਾਂ ਖੜ੍ਹਦੀਆਂ ਨੇ ਆ ਕੇ, ਨਾ ਉੱਥੇ ਕੋਈ ਲੈਣੀ ਨਾ ਦੇਣੀ। ਉੱਥੇ ਸਾਹਮਣੇ ਉਹ ਲੋਟਰੀ ਸੈਂਟਰ ਜਿਹਾ ਹੈਗਾ, ਉੱਥੇ ਸਾਰਾ ਦਿਨ ਉੱਥੇ ਸੱਟੇਬਾਜ਼ ਔਰ ਜੁਆਰੀ ਬੈਠੇ ਰਹਿੰਦੇ ਨੇ ਜੀ। ਤੇ ਬਸ ਉਹ ਉੱਥੇ ਸਿਰਫ ਉਹ ਇੱਕੋ ਹੀ ਚੀਜ਼ ਦੇ ਕੰਮ ਆਉਂਦਾ, ਉਹ ਲੈਟਰਿਨ ਬਾਥਰੂਮ ਹੈ ਜੀ। ਬਸ ਉੱਥੇ ਜਾਓ ਤੇ ਜਾ ਕੇ ਆਪਣਾ ਲੈਟਰਿਨ ਬਾਥਰੂਮ ਕਰਕੇ ਆ ਜਾਓ। ਹੋਰ ਉਹ ਬੱਸ ਸਟੈਂਡ ਕਿਸੇ ਵੀ ਕੰਮ ਨਹੀਂ ਆਉਂਦਾ ਹੈਗਾ। ਇੱਕ ਉੱਥੇ ਪਾਰਕਿੰਗ ਬਣੀ ਹੋਈ ਸੀਗੀ, ਉਹਦਾ ਵੀ ਠੇਕਾ ਟੂਕਾ ਸਾਰਾ ਖਤਮ ਹੋ ਗਿਆ। ਮੇਰੀ ਤਾਂ ਜ਼ੀਰਕਪੁਰ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਇਹ ਹੈ ਵੀ ਜਿਵੇਂ ਜ਼ੀਰਕਪੁਰ ਸ਼ਹਿਰ ਦੇ ਵਿੱਚ ਕੋਈ ਹੌਸਪੀਟਲ ਨਹੀਂ ਹੈਗਾ ਚੱਲਦਾ, ਜੇ ਕਿਤੇ ਉਹਨੂੰ ਤੋੜ ਕੇ ਉੱਥੇ ਹੌਸਪੀਟਲ ਬਣਾਇਆ ਜਾਵੇ, ਇੱਕ ਤੇ ਬਿਲਕੁਲ ਸੜਕ ਦੇ ਉੱਪਰ ਹੈ, ਹਰ ਬੰਦੇ ਦੀ ਪਹੁੰਚ ਦੇ ਵਿੱਚ ਆਏਗਾ। ਅੱਧੇ ਬੰਦਿਆਂ ਨੂੰ ਤਾਂ ਜ਼ੀਰਕਪੁਰ ਦੇ ਵਿੱਚ ਅੱਧੇ ਲੋਕ ਤਾਂ ਬਾਹਰੋਂ ਆਏ ਹੋਏ ਨੇ, ਅੱਧੇ ਲੋਕਾਂ ਨੂੰ ਤਾਂ ਇਹ ਨਹੀਂ ਪਤਾ ਕਿ ਢਕੋਲੀ ਦਾ ਹੌਸਪੀਟਲ ਹੈ ਕਿੱਥੇ ਹੈ। ਔਰ ਕੋਈ ਵੀ ਐਕਸੀਡੈਂਟ ਹੁੰਦਾ ਆ ਰੋਡ ਦੇ ਉੱਤੇ, ਹੁਣ ਸਾਡਾ ਇਹ ਮੇਰਾ ਜਾਤੀ ਤਜਰਬਾ ਹੈ, ਕੋਈ ਜ਼ੀਰਕਪੁਰ ਦੇ ਵਿੱਚ ਐਕਸੀਡੈਂਟ ਹੋ ਜਾਵੇ ਸੜਕ ਦੇ ਉੱਤੇ, ਤੇ ਅਸੀਂ ਉਹਨੂੰ ਸਭ ਤੋਂ ਪਹਿਲਾਂ ਲੈ ਕੇ ਜਾਂਦੇ ਹਾਂ ਜੀ ਡੇਰਾਬੱਸੀ। ਔਰ ਡੇਰਾਬੱਸੀ ਵੀ ਐਡੀਆਂ ਫੈਸਿਲਿਟੀਆਂ ਨਹੀਂ ਹੈਗੀਆਂ ਕਿ ਉਹ ਜੇ ਕਿਤੇ 25-30 ਟਾਂਕੇ ਕਿਸੇ ਮਰੀਜ਼ ਨੂੰ ਲੱਗਣੇ ਹੋਣ ਤੇ ਉੱਥੇ ਲੱਗ ਸਕਦੇ ਨੇ, ਉਹ ਉਸੇ ਵਕਤ ਚੱਕ ਕੇ ਰੈਫਰ ਕਰ ਦਿੰਦੇ ਆ ਚੰਡੀਗੜ੍ਹ। ਹੁਣ ਤੁਸੀਂ ਹਿਸਾਬ ਲਗਾ ਲਓ, ਜ਼ੀਰਕਪੁਰ ਤੋਂ ਜਾਂ ਡੇਰਾਬੱਸੀ ਤੋਂ ਚੰਡੀਗੜ੍ਹ ਜਾਣਾ ਹੋਵੇ, ਕਿੰਨੀਆਂ ਲਾਈਟਾਂ ਆਉਂਦੀਆਂ ਨੇ, ਏਅਰਪੋਰਟ ਦੀ, ਹੱਲੋ ਮਾਜਰਾ, ਟ੍ਰਿਬਿਊਨ ਚੌਂਕ, ਐਵੇਂ ਕਰਦੇ ਕਰਦੇ ਘੱਟ ਤੋਂ ਘੱਟ ਵੀ ਪੌਣਾ ਘੰਟਾ ਲੱਗ ਜਾਂਦਾ ਆ ਡੇਰਾਬੱਸੀ ਤੋਂ ਚੰਡੀਗੜ੍ਹ ਪਹੁੰਚਣ ਦਾ। ਜੇ ਕਿਤੇ ਇਹੀ ਬੰਦੇ ਨੇ ਸ਼ਾਮ ਨੂੰ ਜਾਣਾ ਹੋਵੇ ਤਾਂ 1.5 ਘੰਟਾ ਲੱਗ ਜਾਂਦਾ। ਔਰ 1.5 ਘੰਟੇ ਦੇ ਵਿੱਚ ਤੁਸੀਂ ਹਿਸਾਬ ਲਗਾ ਲਓ ਬੰਦੇ ਦਾ ਕਿੰਨਾ ਖੂਨ ਨਿਕਲ ਜਾਂਦਾ ਹੈ ਔਰ ਬੰਦੇ ਦਾ ਕਿੱਡਾ ਬੁਰਾ ਹਾਲ ਹੋ ਜਾਂਦਾ। ਸੋ ਮੇਰੀ ਤਾਂ ਜੀ ਜ਼ੀਰਕਪੁਰ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਹ ਬੱਸ ਸਟੈਂਡ ਨੂੰ ਇੱਥੋਂ ਦੀ ਹਟਾ ਕੇ ਇੱਥੇ ਕੋਈ ਹੌਸਪੀਟਲ ਖੋਲ੍ਹਿਆ ਜਾਵੇ ਤਾਂ ਕਿ ਲੋਕਾਂ ਨੂੰ ਅੱਛੀ ਸੁਵਿਧਾ ਮਿਲੇ ਔਰ ਸਭ ਤੋਂ ਵੱਡੀ ਗੱਲ ਹੈ ਸ਼ਹਿਰ ਦੇ ਸੈਂਟਰ ਦੇ ਵਿੱਚ ਹੈ।
ਸੇਠੀ ਸਾਹਿਬ, ਤੁਸੀਂ ਜ਼ੀਰਕਪੁਰ 'ਚ ਬਹੁਤ ਪੁਰਾਣੇ ਰਹਿ ਰਹੇ ਹੋ। ਤੁਸੀਂ ਦੇਖਿਆ ਪਹਿਲੇ ਬਹੁਤ ਹਰਾ ਭਰਾ ਹੁੰਦਾ ਸੀ ਜ਼ੀਰਕਪੁਰ।
ਹਾਏ ਹਾਏ।
ਜ਼ੀਰਕਪੁਰ ਦੇ ਪੇੜ ਹੁੰਦੇ ਸੀ ਸਾਰੇ। ਅੱਜ ਜਿੱਦਾਂ ਇੱਕ ਕੰਕਰੀਟ ਦਾ ਜੰਗਲ ਬਣ ਗਿਆ, ਇਹ ਪਹਿਲਾਂ ਉਰੇ ਹਰਿਆ ਭਰਿਆ ਜੰਗਲ ਦੋਨਾਂ ਪਾਸੇ ਤੁਸੀਂ ਪਟਿਆਲਾ ਰੋਡ ਲਗਾ ਲਓ, ਅੰਬਾਲਾ ਰੋਡ ਲਗਾ ਲਓ, ਮੇਰਾ ਭਵਾਤ ਰੋਡ ਲਗਾ ਲਓ, ਹਰੇਕ ਪਾਸੇ ਪੇੜ ਪੌਦੇ ਹੁੰਦੇ ਉੱਚੇ ਉੱਚੇ।
ਹਰਿਆ ਭਰਿਆ ਹੁੰਦਾ ਸੀਗਾ। ਹਾਂ।
ਪਰ ਇੱਕ ਸਰਕਾਰ ਦਾ ਵੀ ਕਾਨੂੰਨ ਹੈ ਕਿ ਜੇ ਆਪਾਂ ਇੱਕ ਪੌਦਾ ਵੱਢਦੇ ਹਾਂ ਤਾਂ ਉੱਥੇ 10 ਪੌਦੇ ਲਗਾਉਣੇ ਪੈਂਦੇ ਆ।
ਪੈਂਦੇ ਆ।
ਪਰ ਪੇੜਾਂ ਦੀ ਕਟਾਈ ਤਾਂ ਹੁੰਦੀ ਰਹੀ, ਹੁਣ ਇਹ ਕੰਕਰੀਟ ਦਾ ਜੰਗਲ ਬਣ ਕੇ ਰਹਿ ਗਿਆ। ਤੇ ਤੁਸੀਂ ਇਸ ਬਾਰੇ ਕਿਆ ਕਹੋਗੇ ਲੋਕਾਂ ਨੂੰ ਜਾਂ ਸਰਕਾਰ ਨੂੰ ਕਿ ਇਹ ਪੌਦੇ, ਤੁਸੀਂ ਵੀ ਪੌਦਾ ਰੋਪਣ ਕਰਦੇ ਆ, ਪਰ ਉਹ ਰਹਿੰਦੇ ਨਹੀਂ ਹੈਗੇ ਪੌਦੇ, ਆਪਾਂ ਲਵਾ ਤਾਂ ਲੈਂਦੇ ਆ, ਪਰ ਉਹਦਾ ਪਾਲਣ ਪੋਸ਼ਣ ਨਹੀਂ।
ਪਾਲਣ ਪੋਸ਼ਣ ਨਹੀਂ ਹੁੰਦਾ ਹੈਗਾ, ਸਹੀ ਗੱਲ ਹੈ। ਜੇ ਬੱਚਾ ਜੰਮਦਾ ਤਾਂ ਉਹਨੂੰ ਦੁੱਧ ਵੀ ਪਿਆਉਣਾ ਪੈਂਦਾ, ਸਾਰਾ ਕੁਝ ਕਰਨਾ ਪੈਂਦਾ। ਮੈਂ ਕਈ ਵਾਰੀ ਨਾ, ਜਿਹੜਾ ਸਾਡਾ ਜ਼ੀਰਕਪੁਰ ਦਾ ਮੇਨ ਪੁਲ ਹੈ ਨਾ, ਉਹਦੇ ਉੱਤੇ ਜਦੋਂ ਮੈਂ ਨਿਕਲਦਾ ਹੁੰਦਾ, ਮੈਂ ਕਈ ਵਾਰੀ ਗੱਡੀ ਰੋਕ ਲੈਂਦਾ ਹੁੰਦਾ ਆਪਣੀ ਸਾਈਡ ਤੇ। ਮੈਂ ਖੜਾ ਹੋ ਕੇ ਦੇਖਣ ਲੱਗ ਜਾਂਦਾ, ਸਾਰੇ ਪਾਸੇ ਬਿਲਡਿੰਗਾਂ ਹੀ ਬਿਲਡਿੰਗਾਂ, ਇੱਧਰ ਵੀ ਬਿਲਡਿੰਗਾਂ ਹੀ ਬਿਲਡਿੰਗਾਂ, ਇੱਧਰ ਵੀ ਬਿਲਡਿੰਗਾਂ ਹੀ ਬਿਲਡਿੰਗਾਂ, ਔਰ ਪੇੜ ਕਿਤੇ ਨਜ਼ਰ ਨਹੀਂ ਆਉਂਦੇ। ਕਹਿੰਦਾ, ਨਾ ਬੇਲੇ ਨਾ ਜੰਗਲ ਰਹਿ ਗਏ, ਨਾ ਰੋਹੀਆਂ ਨਾ ਚੰਡੀਆਂ, ਪੱਧਰੇ ਕਰ ਕਰ ਖੇਤ ਬਣਾ ਲਏ, ਕੰਧਾਂ ਕਰ ਕਰ ਮੰਡੀਆਂ, ਲੁੱਕਾਂ ਪਾ ਪਾ ਸੜਕਾਂ ਬਣੀਆਂ, ਕੀ ਪਈਆਂ ਕੀ ਡੰਡੀਆਂ, ਅੱਧੇ ਆਖਣ ਕਰੀ ਤਰੱਕੀ, ਅੱਧੇ ਕਰਦੇ ਭੰਡੀਆਂ, ਰੱਖਦੇ ਆਸ ਬਦਾਮਾਂ ਵਾਲੀ, ਬੀਜ ਲਸਣ ਦੀਆਂ ਗੰਢੀਆਂ, ਉਹ ਗੱਡੀਆਂ ਨੇ ਤੁਰ ਜਾਣਾ ਜਦੋਂ ਹਰੀਆਂ ਹੋ ਗਈਆਂ ਝੰਡੀਆਂ। ਚਲੋ ਪੇੜ ਤਾਂ ਛੱਡੋ ਜੀ, ਜਿਹੜੇ ਹੁਣ ਇੱਥੇ ਸਾਡੇ ਸ਼ਹਿਰ ਦੇ ਵਿੱਚ ਅੱਜ ਕੱਲ੍ਹ ਮੁੱਦਾ ਉੱਠਿਆ ਹੋਇਆ ਬਹੁਤ ਜ਼ਿਆਦਾ ਕਿ ਬਿਲਡਰ ਆਪਣੇ ਫਲੈਟ ਵੇਚਣ ਦੇ ਚੱਕਰ ਦੇ ਵਿੱਚ ਜਿਹੜੇ ਉੱਥੇ ਵਧੀਆ ਪੌਦੇ ਲੱਗੇ ਹੋਏ ਸੀਗੇ, ਉਹਨਾਂ ਦੇ ਵਿੱਚ ਕੋਈ ਦਵਾਈ ਪਾ ਕੇ ਉਹਨਾਂ ਨੂੰ ਖੋਖਲਾ ਕਰੀ ਜਾ ਰਹੇ ਨੇ। ਔਰ ਇਹ ਮਿਲੀ ਭਗਤ ਤੋਂ ਬਿਨਾਂ ਤਾਂ ਕੁਝ ਹੋ ਨਹੀਂ ਸਕਦਾ ਹੈਗਾ, ਇਸ ਤਰ੍ਹਾਂ ਤਾਂ ਕੋਈ ਪਾ ਨਹੀਂ ਸਕਦਾ ਹੈਗਾ। ਬਾਕੀ ਦੇਖਦੇ ਆ ਜੀ ਹੁਣ ਕੀ ਆਉਂਦਾ ਅਖਬਾਰਾਂ ਦੇ ਵਿੱਚ, ਵੈਸੇ ਤੇ ਹਾਲੇ ਉਹ ਮੁੱਦਾ ਦੱਬਿਆ ਹੀ ਪਿਆ ਵਾ।
ਮੁੱਦਾ ਕੁਛ ਨਹੀਂ ਹੁੰਦਾ ਜੀ, ਆਪਾਂ ਕਈ ਵਾਰੀ ਜੀ ਮੁੱਦੇ ਚੱਕੇ ਆ ਅਸੀਂ, ਆਪਣੇ ਅਖਬਾਰਾਂ ਰਾਹੀਂ ਵੀ ਚੱਕੇ ਆ।
ਜੀ।
ਪਰ ਮਿਲੀ ਭੁਗਤ ਤੋਂ ਬਿਨਾਂ ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ।
ਉਹ ਲੈ ਕੇ ਸੈਂਪਲ ਵੀ ਲੈ ਗਏ ਸੀਗੇ, ਤਕਰੀਬਨ 1 ਮਹੀਨਾ ਹੋ ਗਿਆ।
ਕੁਛ ਨਹੀਂ ਹੋਣਾ ਜੀ।
ਉਹ ਸੈਂਪਲਾਂ ਦੀ ਵੀ ਹਾਲੇ ਤੱਕ ਤਾਂ ਰਿਜ਼ਲਟ ਆਇਆ ਨਹੀਂ ਹੈਗਾ ਕੋਈ।
ਹਾਂ, ਇਹ ਗਲਤ ਗੱਲ ਹੈ ਜੀ। ਵੈਸੇ ਇਹ ਦੇਖਿਆ ਜਾਵੇ ਤਾਂ ਇਹ ਸਾਡੇ ਸਾਹ ਖੋਹ ਰਹੇ ਨੇ ਇੱਕ ਤਰੀਕੇ ਦੇ। ਜਿਹੜੇ ਸਾਡੇ ਹਿੱਸੇ ਦੇ ਸਾਹ ਨੇ, ਇਹਨਾਂ ਨੂੰ ਖੋਹ ਖੋਹ ਕੇ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾ ਕੇ ਪੈਸਾ ਸਾਰਾ ਅੰਦਰ ਕਰ ਰਹੇ ਨੇ। ਕੋਈ ਥਾਈਲੈਂਡ ਜਾ ਕੇ ਨਜ਼ਾਰੇ ਲੈ ਰਿਹਾ, ਕੋਈ ਜਾ ਕੇ ਸਿੰਗਾਪੁਰ ਜਾ ਕੇ ਨਜ਼ਾਰੇ ਲੈ ਰਿਹਾ, ਕੋਈ ਅਮਰੀਕਾ ਨੂੰ ਤੁਰਿਆ ਫਿਰਦਾ, ਔਰ ਸਾਹ ਉਹ ਸਾਡੇ ਨੇ, ਜਿਨ੍ਹਾਂ ਦੇ ਆਕਸੀਜਨ ਦੇ ਸਿਲੰਡਰ ਸਾਨੂੰ ਲਾਣੇ ਪੈਣਗੇ ਕੱਲ੍ਹ ਨੂੰ ਜੇ ਅਸੀਂ ਕਿਤੇ ਬਿਮਾਰ ਪੈ ਗਏ, 50-50 ਹਜ਼ਾਰ ਰੁਪਏ।
ਸੇਠੀ ਸਾਹਿਬ, ਆਖੀਰ 'ਚ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ, ਇੱਕ ਦੂਜੇ ਦੀ ਤਾਂ ਕਿ ਉਹ ਮਦਦ ਕਰਨ ਹਮੇਸ਼ਾ, ਕਈ ਕਿ ਲੋਕਾਂ ਨੂੰ ਤੁਹਾਡੀ ਲੋੜ ਨਾ ਪਵੇ, ਸਮਾਜ ਸੇਵੀ ਦੀ ਲੋੜ ਨਾ ਪਵੇ, ਲੋਕੀ ਆਪ ਆਪ ਮੁਹਾਰੇ ਹੋ ਕੇ ਕੰਮ ਕਰਨ?
ਦੇਖੋ ਜੀ, ਲੋਕਾਂ ਨੂੰ ਇੱਕ ਚੀਜ਼ ਤਾਂ ਸਮਝ ਲੈਣੀ ਚਾਹੀਦੀ ਹੈ ਕਿ ਇਸ ਕਰੋਨਾ ਦੀ ਮਹਾਮਾਰੀ ਨੇ ਬੜਾ ਕੁਝ ਸਿਖਾਇਆ ਤੁਹਾਨੂੰ ਵੀ, ਸਾਨੂੰ ਵੀ, ਕਿ ਪੈਸਾ ਤੇ ਸਿਫਾਰਸ਼ਾਂ ਸਭ ਧਰੀਆਂ ਦੀਆਂ ਧਰੀਆਂ ਰਹਿ ਗਈਆਂ। ਸਾਡੀਆਂ ਐਂਬੂਲੈਂਸਾਂ ਚੱਲੀਆਂ ਨੇ ਔਰ ਸਾਨੂੰ ਇੱਕ ਨਿੱਜੀ ਤਜਰਬਾ ਹੋਇਆ ਕਿ 20-20 ਲੱਖ ਰੁਪਈਆ ਲਗਾਉਣ ਤੋਂ ਬਾਅਦ ਵੀ ਅਸੀਂ ਐਸੇ ਐਸੇ ਮਰੀਜ਼ ਦੇਖੇ ਨੇ ਜਿਹੜੇ ਕਿ ਬਚੇ ਨਹੀਂ ਹੈ। ਔਰ ਆਕਸੀਜਨ ਦਾ ਸਿਲੰਡਰ ਅਸੀਂ 60-60 ਹਜ਼ਾਰ ਰੁਪਇਆ, 70-70 ਹਜ਼ਾਰ ਰੁਪਏ ਦੇ ਆਪਣੀ ਅੱਖੀਂ ਆਪਣਾ ਵਿਕਦੇ ਦੇਖੇ ਨੇ। ਐਂਬੂਲੈਂਸਾਂ ਗੁੜਗਾਵਾਂ ਤੋਂ ਲੁਧਿਆਣਾ 1.25-1.25 ਲੱਖ ਰੁਪਏ ਚ ਆਉਂਦੀਆਂ ਦੇਖੀਆਂ ਨੇ ਔਰ ਹੋਸਪਿਟਲਾਂ ਦੇ ਵਿੱਚ 15-15 ਲੱਖ ਰੁਪਇਆ ਬਿੱਲ, 10-10 ਲੱਖ ਰੁਪਇਆ ਬਿੱਲ, ਜਦੋਂ ਕਿ ਕਰੋਨਾ ਦੀ ਮਹਾਮਾਰੀ ਦਾ ਕੋਈ ਇਲਾਜ ਹੀ ਨਹੀਂ ਸੀਗਾ, ਇਹ 15-15 ਲੱਖ ਰੁਪਇਆ ਬਿੱਲ ਬਣਿਆ ਹੈ।
ਸੋ ਇੱਥੇ ਸਾਨੂੰ ਇੰਨਾ ਕੁ ਤੇ ਸਮਝਣਾ ਚਾਹੀਦਾ ਹੈ ਕਿ ਕਿਤੇ ਨਾ ਕਿਤੇ ਇਨਸਾਨੀਅਤ ਸਾਨੂੰ ਆਪਣੇ ਅੰਦਰ ਜਿੰਦਾ ਰੱਖਣੀ ਪਏਗੀ, ਨਹੀਂ ਤੇ ਤੁਹਾਡਾ ਵੀ ਅੰਤ ਨਿਸ਼ਚਿਤ ਹੈ ਤੇ ਸਾਡਾ ਵੀ ਅੰਤ ਨਿਸ਼ਚਿਤ ਹੈ। ਸੋ ਇਸ ਕਰਕੇ ਪਿਆਰ ਮੁਹੱਬਤ, ਕਹਿੰਦਾ, ਪਿਆਰ ਮੁਹੱਬਤ ਸਭ ਨੂੰ ਕਰ, ਐਵੇਂ ਨਾ ਪੈਸੇ ਲਈ ਮਰ, ਦੀਨ ਦੁਖੀ ਦੀ ਹਾਮੀ ਭਰ ਤੇ ਛੋਟੇ ਵੱਡੇ ਸਭ ਦੀ ਜਰ। ਇਹ ਮਾਇਆ ਜੋ ਹੈ ਨਾ ਤੇਰੀ ਹੈ ਨਾ ਮੇਰੀ ਹੈ, ਜਿਸ ਦੌਲਤ ਨੂੰ ਤੂੰ ਆਪਣਾ ਸਮਝੇ ਕੱਲ੍ਹ ਰਾਖ ਦੀ ਢੇਰੀ ਹੈ। ਇਹੀ ਹਕੀਕਤ ਤੇਰੀ ਹੈ, ਇਹੀ ਹਕੀਕਤ ਮੇਰੀ ਹੈ, ਇਹੀ ਹਕੀਕਤ ਜੱਗ ਦੀ ਹੈ ਤੇ ਇਹੀ ਹਕੀਕਤ ਸਭ ਦੀ ਹੈ। ਇਹੀ ਹਕੀਕਤ ਕੱਲ੍ਹ ਵੀ ਸੀ ਤੇ ਇਹੀ ਹਕੀਕਤ ਅੱਜ ਵੀ ਹੈ। ਰਾਖ ਹੋ ਜਾਣਾ ਸਭ ਨੇ, ਖਾਕ ਹੋ ਜਾਣਾ ਸਭ ਨੇ, ਆਖਰ ਨੂੰ ਰਹਿਣਾ ਰੱਬ ਨੇ ਤੇ ਆਖਰ ਨੂੰ ਰਹਿਣਾ ਰੱਬ ਨੇ। ਸੋ ਜੋ ਇਨਸਾਨੀਅਤ ਦੇ ਨਾਤੇ ਕੁਦਰਤ ਨੂੰ ਪਿਆਰ ਕਰੋ। ਆਪਣੀ ਜ਼ਿੰਦਗੀ ਦੇ ਵਿੱਚ ਘੱਟ ਤੋਂ ਘੱਟ ਤੁਹਾਨੂੰ 10 ਪੌਦੇ ਜ਼ਰੂਰ ਲਗਾਉਣੇ ਚਾਹੀਦੇ ਨੇ, ਕਿਉਂਕਿ ਜਦੋਂ ਬੰਦਾ ਮਰਦਾ ਹੈ ਨਾ, ਤਾਂ ਘੱਟ ਤੋਂ ਘੱਟ ਵੀ 5 ਮਣ ਲੱਕੜ ਉਸ ਬੰਦੇ ਦੇ ਮਰੇ ਤੇ ਲੱਗਦੀ ਹੈ। ਘੱਟ ਤੋਂ ਘੱਟ ਕੁਦਰਤ ਦਾ ਇੰਨਾ ਕੁ ਅਹਿਸਾਨ ਜ਼ਰੂਰ ਉਤਾਰ ਕੇ ਜਾਓ ਕਿ ਆਪਣੇ ਹਿੱਸੇ ਦਾ ਇੱਕ ਪੌਦਾ ਜ਼ਰੂਰ ਲਗਾ ਕੇ ਜਾਓ।
ਬਹੁਤ ਬਹੁਤ ਧੰਨਵਾਦ ਆ ਸੇਠੀ ਤੁਹਾਡਾ, ਤੁਸੀਂ ਸਾਡੇ ਇੱਕ ਬੁਲਾਵੇ ਤੇ ਸਾਡੇ ਚੈਨਲ ਤੇ ਆਏ, ਤੇ ਆਸ ਕਰਦਾ ਹਾਂ ਕਿ ਤੁਹਾਡੀਆਂ ਜਿਹੜੀਆਂ ਸਾਰੀਆਂ ਮੁਰਾਦਾਂ ਪੂਰੀਆਂ ਹੋਣ ਤੇ ਆਪਣਾ ਜਿਹੜਾ ਜ਼ੀਰਕਪੁਰ ਹੈ ਸਵਰਗ ਬਣ ਜਾਏ।
ਸਵਰਗ ਬਣ ਜਾਏ, ਹਰਾ ਹਰਾ ਭਰਿਆ ਬਣ ਜਾਏ। Thank you.
Thank you.